ਸਾਰੇ ਰੂਟ ਚੱਲ ਰਹੇ ਨੇ ਜੀ, ਜਿੰਨੇ ਚੰਡੀਗੜ੍ਹ ਨੂੰ ਆ ਰਹੇ ਨੇ, ਸਾਰੇ ਰੂਟ ਜਿਹੜੇ ਚੰਡੀਗੜ੍ਹ ਨੂੰ ਜਾ ਰਹੇ ਨੇ ਹਰੇਕ।
पुलिस साहब, पूरे पंजाब से क्या रिपोर्ट आ रही है, क्योंकि किसानों की कई वीडियोस आ रही हैं कि उनको वहां पे डिटेन किया जा रहा है, तो पूरे पंजाब से क्या रिपोर्ट आ रही है?
ਦੇਖੋ ਜੀ, ਟੋਟਲੀ ਪੰਜਾਬ 'ਚ ਪੀਸਫੁਲ ਹੈ। ਜਿੱਥੇ ਕਿਤੇ ਕੋਈ ਕਿਸਾਨ ਆਏ ਨੇ, ਉਸ ਏਰੀਏ ਦੀ ਪੁਲਿਸ ਨੇ ਉਹਨਾਂ ਨੂੰ ਰੋਕ ਕੇ ਸਾਈਡ ਤੇ ਬਿਠਾ ਲਿਆ। ਉਹ ਵੀ ਆਰਾਮ ਨਾਲ ਬੈਠੇ ਨੇ ਸਾਈਡ ਤੇ, ਤੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਟ੍ਰੈਫਿਕ ਚੱਲ ਰਹੀ।
तो क्या चंडीगढ़ आ सकेंगे?
ਪੁਲਿਸ ਸਾਹਿਬ ਕੋਈ ਹਿਰਾ
क्या, क्या चंडीगढ़ तक पहुंच सकेंगे? क्या आपके पास
ਬਿਲਕੁਲ ਨਹੀਂ ਜੀ, ਕਿਸੇ ਕਾਸਟ ਤੇ ਚੰਡੀਗੜ੍ਹ ਅਸੀਂ ਨਹੀਂ ਪਹੁੰਚਣ ਦੇਵਾਂਗੇ। ਪੂਰੀ ਸਾਡੀ ਸਿਕਿਉਰਿਟੀ ਟਾਈਟ ਹੈ।
ਅੱਛਾ, ਕੋਈ ਹਿਰਾਸਤ ਦੇ ਵਿੱਚ ਵੀ ਲੈ ਗਏ ਕਿਸਾਨ ਜੀ ਕਿਸੇ ਆਏ ਸੀਗੇ ਮੋਹਾਲੀ ਤੋਂ?
ਕੋਈ ਮੋਹਾਲੀ ਚ ਜਾਂ ਆਪਣੇ ਏਰੀਆ 'ਚ ਕੋਈ ਹਿਰਾਸਤ 'ਚ ਵੀ ਲੈ ਗਏ ਕਿਸਾਨ?
ਅਸੀਂ ਕੁਝ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਤੋਂ ਬਾਕੀ ਅਹ, ਜਿਹੜੇ ਹੈ ਨੇ, ਜਿਹੜਾ ਕੋਈ ਹੋਰ ਆਏਗਾ ਉਹਨਾਂ ਨੂੰ ਵੀ ਰਾਉਂਡ ਅਪ ਕਰਾਂਗੇ।
तो चंडीगढ़ और पंजाब पुलिस का कोऑर्डिनेशन किस प्रकार से?
ਬਹੁਤ ਅੱਛਾ। ਆਹ ਦੇਖੋ, ਚੰਡੀਗੜ੍ਹ ਦੇ ਐਸਐਸਪੀ ਮੇਰੇ ਨਾਲ ਖੜੇ ਨੇ। ਕੋਆਰਡੀਨੇਸ਼ਨ ਹੀ ਅੱਛਾ ਸਾਡਾ, ਤਾਂ ਹੀ ਖੜੇ ਹਾਂ ਇਕੱਠੇ। ਹਾਂਜੀ, ਸਾਰੇ ਅਸੀਂ ਰਲ ਕੇ ਡਿਊਟੀ ਕਰ ਰਹੇ ਹਾਂ, ਬਹੁਤ ਵਧੀਆ ਡਿਊਟੀ ਕਰ ਰਹੇ ਹਾਂ। ਸਾਰੇ ਰੂਟ ਚੱਲ ਰਹੇ ਨੇ ਜੀ, ਜਿੰਨੇ ਚੰਡੀਗੜ੍ਹ ਨੂੰ ਆ ਰਹੇ ਨੇ, ਸਾਰੇ ਰੂਟ ਜਿਹੜੇ ਚੰਡੀਗੜ੍ਹ ਨੂੰ ਜਾ ਰਹੇ ਨੇ ਹਰੇਕ।
पुलिस साहब, पूरे पंजाब से क्या रिपोर्ट आ रही है, क्योंकि किसानों की कई वीडियोस आ रही हैं कि उनको वहां पे डिटेन किया जा रहा है, तो पूरे पंजाब से क्या रिपोर्ट आ रही है?
ਦੇਖੋ ਜੀ, ਟੋਟਲੀ ਪੰਜਾਬ 'ਚ ਪੀਸਫੁਲ ਹੈ। ਜਿੱਥੇ ਕਿਤੇ ਕੋਈ ਕਿਸਾਨ ਆਏ ਨੇ, ਉਸ ਏਰੀਏ ਦੀ ਪੁਲਿਸ ਨੇ ਉਹਨਾਂ ਨੂੰ ਰੋਕ ਕੇ ਸਾਈਡ ਤੇ ਬਿਠਾ ਲਿਆ। ਉਹ ਵੀ ਆਰਾਮ ਨਾਲ ਬੈਠੇ ਨੇ ਸਾਈਡ ਤੇ, ਤੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਟ੍ਰੈਫਿਕ ਚੱਲ ਰਹੀ।
तो क्या चंडीगढ़ आ सकेंगे?
ਪੁਲਿਸ ਸਾਹਿਬ ਕੋਈ ਹਿਰਾ
क्या, क्या चंडीगढ़ तक पहुंच सकेंगे? क्या आपके पास
ਬਿਲਕੁਲ ਨਹੀਂ ਜੀ, ਕਿਸੇ ਕਾਸਟ ਤੇ ਚੰਡੀਗੜ੍ਹ ਅਸੀਂ ਨਹੀਂ ਪਹੁੰਚਣ ਦੇਵਾਂਗੇ। ਪੂਰੀ ਸਾਡੀ ਸਿਕਿਉਰਿਟੀ ਟਾਈਟ ਹੈ।
ਅੱਛਾ, ਕੋਈ ਹਿਰਾਸਤ ਦੇ ਵਿੱਚ ਵੀ ਲੈ ਗਏ ਕਿਸਾਨ ਜੀ ਕਿਸੇ ਆਏ ਸੀਗੇ ਮੋਹਾਲੀ ਤੋਂ?
ਕੋਈ ਮੋਹਾਲੀ ਚ ਜਾਂ ਆਪਣੇ ਏਰੀਆ 'ਚ ਕੋਈ ਹਿਰਾਸਤ 'ਚ ਵੀ ਲੈ ਗਏ ਕਿਸਾਨ?
ਅਸੀਂ ਕੁਝ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਤੋਂ ਬਾਕੀ ਅਹ, ਜਿਹੜੇ ਹੈ ਨੇ, ਜਿਹੜਾ ਕੋਈ ਹੋਰ ਆਏਗਾ ਉਹਨਾਂ ਨੂੰ ਵੀ ਰਾਉਂਡ ਅਪ ਕਰਾਂਗੇ।
तो चंडीगढ़ और पंजाब पुलिस का कोऑर्डिनेशन किस प्रकार से?
ਬਹੁਤ ਅੱਛਾ। ਆਹ ਦੇਖੋ, ਚੰਡੀਗੜ੍ਹ ਦੇ ਐਸਐਸਪੀ ਮੇਰੇ ਨਾਲ ਖੜੇ ਨੇ। ਕੋਆਰਡੀਨੇਸ਼ਨ ਹੀ ਅੱਛਾ ਸਾਡਾ, ਤਾਂ ਹੀ ਖੜੇ ਹਾਂ ਇਕੱਠੇ। ਹਾਂਜੀ, ਸਾਰੇ ਅਸੀਂ ਰਲ ਕੇ ਡਿਊਟੀ ਕਰ ਰਹੇ ਹਾਂ, ਬਹੁਤ ਵਧੀਆ ਡਿਊਟੀ ਕਰ ਰਹੇ ਹਾਂ।